ਆਹੀ ਕਹਿੰਦੇ ਨੇ ਵੀ 20 ਕੁ ਸਾਲ ਦੀ ਕੁੜੀ ਹੋਊ, 25 30 ਕੁ ਉਹਦੇ ਹੋਊ ਬੰਦੇ ਦੀ।
18 ਕੁ ਸਾਲ ਇਹਦੀ ਆ।
ਸਪਰੇਅ ਕਰਨ ਲੱਗੇ ਜੀ ਗੰਨੇ ਨੂੰ ਅੱਜ।
ਜਾਂ ਸਪਰੇਅ ਕਰਨ ਗਏ, ਜਾਂ ਸਪਰੇਅ ਬੰਦਾ ਕਰਦਾ ਸੀਗਾ, ਟਰੈਕਟਰ ਸਾਡਾ ਚੱਲਦਾ ਸੀ, ਉਹ ਜਾਂ ਉੱਥੇ ਗਿਆ ਜਾਂ ਉਹਨੇ ਦੇਖੀ ਡੱਡ ਬੜੀ ਪਈ, ਉਹ ਡਰ ਗਿਆ।
ਇਹ ਤੇ ਜੀ ਪਤਾ ਜਾਣੀ ਲੱਗਦੀ ਆ ਵੀ ਜ਼ਹਿਰ ਖਾਧੀ ਆ, ਬਾਕੀ ਤਾਂ ਹੁਣ ਡਾਕਟਰ ਤੇ ਪਤਾ ਲੱਗੂ ਵੀ ਕੀ ਚੱਕਰ ਆ।
ਖੇਤਾਂ 'ਚ ਇੱਕ ਲੜਕੇ ਤੇ ਲੜਕੀ ਦੀ ਬੋਡੀਜ਼ ਪਈ ਹੈ।
ਦਵਾਈ ਲਈ ਪਿੱਛੇ ਨੇ ਕੋਈ ਅੱਖਾਂ ਦਾ ਖੂਨ ਖਾਣਾ ਉਹਦੇ।
ਕੀ ਨਾਮ ਹੈ ਆਪਣਾ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ, ਕਿੱਥੇ ਰਹਿੰਦੇ ਹੋ?
ਫਾਈਗੜ੍ਹ ਜੀ।
ਅੱਜ ਜਿਹੜੀਆਂ ਦੋ ਡੈੱਡ ਬੋਡੀਆਂ ਆਈਆਂ ਹਸਪੀਟਲ ਦੇ ਵਿੱਚ, ਕੀ ਘਟਨਾ?
ਇਹ ਤਾਂ ਜੀ ਮੈਨੂੰ ਆਪਣੇ ਪੁਲਿਸ ਵਾਲਿਆਂ ਨੇ ਕਿਹਾ ਵੀ ਛੱਡਿਆ ਉਹ, ਮੈਂ ਟਾਈਮ ਤੇ ਗਿਆ ਸੀ।
ਅੱਛਾ, ਤੁਸੀਂ ਉਸੇ ਪਿੰਡ ਦੇ ਹੀ ਹੋ?
ਮੈਂ ਛੱਡਣਾ।
ਤੁਸੀਂ ਉਸੇ ਪਿੰਡ ਦੇ?
ਹਾਂ, ਇੱਕ ਮਿੰਟ ਦੇ ਆ ਸਾਡੇ ਪਿੰਡ
ਹਾਂ ਜੀ ਹਾਂ, ਉਸੇ ਪਿੰਡ ਦੇ ਆ।
ਕੀ ਲੱਗਦਾ ਇਹ ਜੇ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਇਹਨਾਂ ਦੀ ਮੌਤ?
ਹਾਂ ਜੀ, ਇਹ ਬੰਦਾ ਸੁੱਖਾ ਪੀਂਦਾ ਸੀ, ਗੋਲੀਆਂ ਖਾਂਦਾ ਸੀ, ਦਾਰੂ ਪੀਂਦਾ ਸੀ, ਕਲੇਸ਼ ਰਹਿੰਦਾ ਸੀ ਇਹਨਾਂ ਦਾ, ਜਾਂ ਫਿਰਦੇ ਤੇ ਸੜਕ ਤੇ ਲੜਦੀ ਫਿਰਦੇ ਤੇ।
ਇਹਨਾਂ ਦਾ
ਇਹ ਦੋਨੇ ਮਾਲਕ ਦੀ ਵੀ ਨੇ ਜੀ?
ਹਾਂ ਜੀ, ਮਾਲਕ ਦੀ ਵੀ ਨੇ। ਹਾਂ ਜੀ।
ਕਿੰਨੀ ਕੁ ਦੇਰ ਹੋਈ ਉਹਦੇ ਵਿਆਹ ਨੂੰ ਜੀ?
ਕਿੰਨੀ ਕੁ-
ਇਹ ਨਹੀਂ ਜੀ ਪਤਾ।
ਖਬਰਾਂ ਕਿੰਨੇ
ਤੇ ਕਿੰਨੀ ਦੇਰ ਹੋ ਗਈ ਫੈਜ਼ਗੜ੍ਹ ਰਹਿੰਦੇ ਨੂੰ?
ਇਹਨੂੰ ਤਾਂ ਥੋੜ੍ਹੇ ਚਿਰ ਹੋਇਆ ਜੀ ਫੈਜ਼ਗੜ੍ਹ ਤਾਂ।
ਫਾਈਨਲ
ਤੇ ਉਮਰ ਕਿੰਨੀ ਕੁ ਸੀ ਇਹਨਾਂ ਦੋਨਾਂ ਦੀ?
ਆਹੀ ਕਹਿੰਦੇ ਨੇ ਵੀ 20 ਕੁ ਸਾਲ ਦੀ ਕੁੜੀ ਹੋਊ, 25 30 ਕੁ ਉਹਦੇ ਹੋਊ ਬੰਦੇ ਦੀ।
18 ਕੁ ਸਾਲ ਇਹਦੀ ਆ।
ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਨੇ ਇਹ?
ਇਹ ਪਤਾ ਨਹੀਂ ਜੀ ਪਿੱਛੋਂ ਦਾ।
ਬਿਹਾਰ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਚੀਜ਼ ਦਾ?
ਇਹ ਸਪਰੇਅ ਕਰਨ ਲੱਗੇ ਜੀ ਗੰਨੇ ਨੂੰ ਅੱਜ ਸਵੇਰੇ 7 ਕੁ ਵਜੇ, ਜਦ ਦੇਖਿਆ ਵਿੱਚ ਲਾਸ਼ਾਂ ਪਈਆਂ।
ਤੇ ਇਹਨਾਂ ਦੇ ਕੋਈ ਹੋਰ ਘਰ ਦਾ ਨੇੜੇ ਤੇੜੇ ਕੋਈ ਇਹਨਾਂ?
ਇਹਦਾ ਕੋਈ ਨਹੀਂ ਜੀ ਹੈਗਾ।
ਅੱਛਾ, ਦੋਨੋਂ ਹੀ।
ਇਹਦੀ ਮਾਂ ਟਿੱਬੇ ਕਹਿੰਦੇ ਨੇ ਰਹਿੰਦੀ ਆ, ਉਹ ਨੰਬਰ ਲੈ ਕੇ ਉੱਥੋਂ ਪਤਾ ਲੱਗਿਆ ਸੀ, ਨੰਬਰ ਇਹਨਾਂ ਨੇ ਲਿਖ ਲਿਆ ਪੁਲਿਸ ਵਾਲਿਆਂ ਨੇ।
ਕੋਈ ਬੱਚਾ ਵਗੈਰਾ ਵੀ ਹੈ ਕੋਈ ਇਹਨਾਂ ਦਾ?
ਨਾ ਜੀ, ਇੱਥੇ ਕੋਈ ਨਹੀਂ ਬੱਚਾ ਕੋਈ।
ਨਹੀਂ, ਇਹਨਾਂ ਦਾ ਕੋਈ ਬੱਚਾ ਤਾਂ ਨਹੀਂ ਹੈਗਾ?
ਨਹੀਂ ਹੈ ਨਹੀਂ ਜੀ, ਥੋੜ੍ਹੇ ਚਿਰ ਦੀ ਲਵ ਮੈਰਿਜ ਕਰਾਈ ਆ।
ਨਹੀਂ, ਇਹ ਕਿਸੇ ਦੇ ਕੰਮ ਕਰਦੇ ਸੀ ਉੱਥੇ ਪਿੰਡ 'ਚ?
ਇਹ ਕਿਤੇ ਨਹੀਂ ਜੀ ਕਰਦੇ ਤੇ ਨਸ਼ੀ ਦੀ।
ਜੋ ਕੰਮ ਕਰਦੇ ਹੁੰਦੇ ਰਹਿੰਦੇ ਨਾ ਫਿਰ।
ਹਾਂ, ਦੋਨੋਂ ਹੀ।
ਦੋਨੋਂ ਹੀ ਤੀਵੀਂ ਆਦਮੀ ਦੋਨੋਂ ਹੀ ਨਸ਼ੇ ਕਰਦੇ।
ਦੋਨੋਂ ਹੀ ਦੋਨੋਂ ਨਸ਼ਾ ਕਰਦੇ ਤੇ।
ਕੀ ਲੱਗਦਾ, ਕੀ ਪੀਤਾ ਲੱਗਦਾ ਜਿਹਦਾ ਮੂੰਹ ਚੋਂ ਖੂਨ?
ਇਹ ਤੇ ਜੀ ਪਤਾ ਜਾਣੀ ਲੱਗਦੀ ਆ ਵੀ ਜ਼ਹਿਰ ਖਾਧੀ ਆ, ਬਾਕੀ ਤਾਂ ਹੁਣ ਡਾਕਟਰ ਤੇ ਪਤਾ ਲੱਗੂ ਵੀ ਕੀ ਚੱਕਰ ਆ।
ਇਹ ਗੰਨੇ ਤੋਂ ਮਿਲਿਆ ਨੇ।
ਅੱਛਾ ਜੀ, ਕੌਣ ਸੀ ਇਹ ਬੰਦੇ ਮੀਆਂ ਬੀਬੀ ਜਿਹੜੇ ਆ?
ਇਹ ਕੋਈ ਭਈਆ ਆਣੀਆਂ, ਭਈਆ ਭੁਈਏ ਨੇ।
ਅੱਛਾ ਜੀ, ਕੀ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਡੈਥ ਕਿੱਦਾਂ ਹੋਈ ਹੈ ਇਹਨਾਂ ਦੀ?
ਹਾਂ ਜੀ। ਡਰ ਕੇ ਗੰਨੇ ਦੇ ਪਏ ਨੇ ਸੀ, ਸਪਰੇਅ ਕਰਨ ਲੱਗੇ ਨੇ, ਜਦ ਦੇਖਿਆ ਪਏ ਭਈਆ ਡਰ ਗਿਆ ਸਾਡਾ, ਭਈਆ ਸਪਰੇਅ ਕਰਦਾ ਸੀ, ਉਹ ਭੱਜਿਆ, ਕਹਿੰਦਾ ਆਹ ਬੰਦ ਕਰ ਲਓ। ਇਹ ਦੋਨੋਂ ਜਣੇ ਪਏ ਸੀਗੇ। ਮੈਂ ਝੱਗ
ਇਹ ਬਾਪੂ ਜੀ ਉੱਥੇ ਕਿਸੇ ਮੋਟਰ ਤੇ ਰਹਿੰਦੇ ਸੀ?
ਕਿਸੇ ਨੇ ਜੀ ਕਿਸੇ ਪਿੰਡ 'ਚ ਬਣਦੀ ਨਹੀਂ ਤੀ ਇਹਨਾਂ ਦੀ।
ਇਹ ਰਹਿੰਦੇ ਕਿਤੇ ਇਹਦਾ ਭੈਣੋ ਦੇ ਹਵਾਲੇ ਦਾ ਦਾਰੂ ਪੀਂਦਾ ਸੀ, ਸੁੱਖਾ ਪੀਂਦਾ ਸੀ,
ਅੱਛਾ,
ਨਸ਼ਾ ਹੀ
ਲੜਾਈ ਲੜੂਈ ਲੜਦੇ
ਇਹ
ਬੇਤਹਾਸ਼ਾ ਕਰਦੇ ਨੇ ਕੋਈ।
ਰਹਿੰਦੇ।
ਹੈ ਕਿੱਥੋਂ ਦੇ ਵੈਸੇ?
ਇਹ ਕੋਈ ਨਹੀਂ ਜੀ ਪਤਾ।
ਬਿਹਾਰ ਬਹੂਰ ਦੇ ਨੇ, ਹੋਰ ਕਿਸੇ ਦੇ। ਇਹ ਕੁੜੀ ਦੀ ਮਾਂ ਟਿੱਬੇ ਰਹਿੰਦੀ ਸੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਸਰ, ਪਤਾ ਕੋਈ?
ਇਹਦਾ ਅਸੀਂ ਤਾਂ ਦਿਨ ਚੜ੍ਹੇ ਜਾਂ ਸਪਰੇਅ ਕਰਨ ਲੱਗਾ ਜਦ ਦੇਖੇ ਨੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਉਹ?
ਅੱਛਾ, ਨਾ ਕੋਈ 7, 7, 7, 7:30 ਵਜੇ।
ਅੱਛਾ।
ਜਾਂ ਸਪਰੇਅ ਕਰਨ ਗਏ, ਜਾਂ ਸਪਰੇਅ ਬੰਦਾ ਕਰਦਾ ਸੀਗਾ, ਟਰੈਕਟਰ ਸਾਡਾ ਚੱਲਦਾ ਸੀ, ਉਹ ਜਾਂ ਉੱਥੇ ਗਿਆ ਜਾਂ ਉਹਨੇ ਦੇਖੀ ਡੱਡ ਬੜੀ ਪਈ, ਉਹ ਡਰ ਗਿਆ।
ਹਾਂ।
ਡਰਿਆ, ਉਹ ਭੱਜਾ, ਕਹਿੰਦਾ ਕਿ ਉਸੀ ਸਿੱਟਿਆ ਗੰਨ।
ਗੰਨ ਸੁੱਟ ਕੇ ਆ ਕੇ ਕਹਿੰਦਾ ਬੰਦ ਕਰ ਦੇ ਟਰੈਕਟਰ।
ਇਹ ਕਿਹੜੇ ਪਿੰਡ ਦੇ ਰਕਬੇ 'ਚ ਹੈ ਜੀ?
ਕਿਹੜੇ ਪਿੰਡ ਦੇ ਆ?
ਫੈਜ਼ਗੜ੍ਹ, ਫੈਜ਼ਗੜ੍ਹ।
ਫੈਜ਼ਗੜ੍ਹ ਦਾ ਜੀ, ਫੈਜ਼ਗੜ੍ਹ।
ਇਹ ਰਹਿੰਦਾ ਕਿੱਥੇ? ਪਿੰਡ ਦੇ ਵਿੱਚ ਹੀ ਰਹਿੰਦਾ ਸੀ?
ਨਾਲੇ ਪਿੰਡੀ ਦੇ ਰਹਿੰਦਾ, ਮੋਟਰਾਂ ਮਾਟਰਾਂ ਰਹਿੰਦੇ ਕਿਤੇ, ਹੁਣ ਪਤਾ ਨਹੀਂ ਕਿੱਥੇ ਰਹਿੰਦੇ ਕੁੜੀ ਚੋਰ ਦੇ। ਔਰ ਰਾਤ ਨੂੰ ਕਿਤੇ ਆ ਕੇ ਫਿਰ ਪੈ ਗਏ ਨੇ। ਕੱਲ੍ਹ ਦੀ ਰਾਤ ਨੂੰ ਇਹ ਖਣੀ ਕਰ ਲਈ, ਅਸੀਂ ਅੱਜ ਤੜਕੇ ਦੇਖੇ ਨੇ।
ਅੱਛਾ, ਨਾਮ ਵਗੈਰਾ ਕੋਈ ਪਤਾ ਇਹਨਾਂ ਦਾ, ਨਾਮ ਵਗੈਰਾ ਕੋਈ?
ਨਾਮ ਨੂੰ ਕੋਈ ਨਹੀਂ ਹੈਗਾ, ਜਿਹੜੀ ਇਹਦੀ ਉਹ ਬਿਹਾਰ ਦਾ ਉਹਦੇ ਕੋਲ ਨੰਬਰ ਹੈਗਾ ਬਿਹਾਰ ਦਾ, ਹੈਗੇ ਨੇ ਬਿਹਾਰ ਦੇ ਮਾਰ।
ਕੀ ਲੱਗਦਾ ਕਿ ਇਹਦੀ ਸੁਸਾਈਡ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕਿਸ ਤਰ੍ਹਾਂ ਮਾਰਿਆ ਗਿਆ?
ਹਾਂਜੀ ਹਾਂਜੀ, ਇਹਨਾਂ ਦਾ ਕਲੇਸ਼ ਤੋਂ ਤੀਵੀਂ ਮਰਦ ਘਰ ਰਹਿੰਦਾ ਪਰਿਵਾਰ।
ਆਹ ਕੋਈ ਦਵਾਈ ਨਹੀਂ ਪੀਤੀ ਆ, ਦਵਾਈ ਨਹੀਂ ਪੀਤੀ ਇਹਨਾਂ ਨੇ, ਕੋਈ ਅੱਖਾਂ ਦਾ ਖੂਨ ਖਾਣਾ ਉਹਨੂੰ।
ਅੱਛਾ, ਤਾਂ ਪੁਲਿਸ ਨੂੰ ਇਨਫੋਰਮੇਸ਼ਨ ਤੁਸੀਂ ਉੱਥੇ ਕੀਤੀ ਸੀ ਆਪ?
ਹਾਂਜੀ,
ਹਾਂਜੀ ਹਾਂਜੀ।
ਪੁਲਿਸ ਨੂੰ ਤੁਸੀਂ ਦੱਸਿਆ ਉੱਥੇ?
ਹਾਂ ਹਾਂ, ਪੁਲਿਸ ਨੂੰ ਅਸੀਂ ਕਰਿਆ। ਹਾਂ, ਸਾਡੇ ਬੰਦਾ ਪੁਲਿਸ ਚ ਆਇਆ, ਜਰਨੈਲ ਸਿੰਘ, ਉਹਨੇ ਕਰਿਆ।
ਪੁਲਿਸ ਨੂੰ ਤੁਸੀਂ ਦੱਸਿਆ। ਅੱਛਾ,
ਹਾਂ, ਉਹ ਪੁਲਿਸ ਆਈ ਆ, ਪੁਲਿਸ ਲੈ ਕੇ
ਕੋਈ ਪਤਾ ਕਿੰਨੀ ਦੇਰ ਤੋਂ ਰਹਿ ਰਹੇ ਸੀ ਇੱਥੇ?
ਉਹ ਰਹਿੰਦੇ ਤਾਂ ਹੈ ਨਹੀਂ ਇਹ ਸਾਡੇ ਕੋਲ। ਹੈਗਾ ਕੁੜੀ ਉਹਦਾ ਮੋਟਰਾਂ ਮਾਟਰਾਂ ਧੱਕੇ ਖਾਂਦੇ ਫਿਰਦੇ ਤੇ ਸਾਨੂੰ ਤਾਂ ਇਹਦਾ ਪਤਾ ਲੱਗਿਆ ਜਾਂ ਸਾਡੀ ਗੰਨੇ 'ਚ ਪਏ ਨੇ।
ਅੱਛਾ।
ਹਾਂ, ਸਾਡਾ ਗੰਨੇ 'ਚ ਪਤਾ ਲੱਗਿਆ।
ਅੱਛਾ।
ਜਦ ਦੇਖਿਆ ਉੱਥੇ ਸਾਡਾ ਭਈਏ ਡਰ ਗਏ ਸਮਾਂ, ਤਾਂ ਅਸੀਂ ਚੱਕ ਕੇ ਭੈਣ ਦਾ ਹੁਣ ਇੱਥੇ ਲੈ ਕੇ ਆਏ।
ਡਾਕਟਰ ਸਾਹਿਬ, ਕੀ ਮੈਟਰ ਹੈ ਜਿਹਦੇ ਦੋ ਡੈੱਡ ਬੋਡੀਆਂ ਆਪਣੇ ਹਸਪੀਟਲ 'ਚ ਆਈਆਂ?
ਹਾਂਜੀ ਸਰ, ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਸਾਡੇ ਕੋਲ ਪੁਲਿਸ ਅਫੀਸ਼ੀਅਲ ਨੇ ਜਿਹੜੇ ਉਹ ਸਾਡੇ ਕੋਲ ਦੋ ਡੈੱਡ ਬੋਡੀਜ਼ ਲੈ ਕੇ ਆਏ ਨੇ ਜੀ।
ਸਰ, ਕਿੱਥੋਂ ਆਈਆਂ ਨੇ ਬੋਡੀ?
ਸਰ, ਇਹ ਉੱਥੋਂ ਲੈ ਕੇ ਆਏ ਨੇ, ਕਿਸੇ ਪਿੰਡ ਤੋਂ ਨੇ, ਫੈਜ਼ਗੜ੍ਹ ਪਿੰਡ ਤੋਂ ਲੈ ਕੇ ਆਏ ਨੇ, ਪੁਲਿਸ ਵਾਲੇ ਲੈ ਕੇ ਆਏ ਨੇ। ਇਹਦੇ ਵਿੱਚ ਇੱਕ ਮੇਲ ਹੈ ਅਤੇ ਇੱਕ ਫੀਮੇਲ ਹੈ ਸਰ।
ਤੇ ਸਰ, ਕੀ ਲੱਗਦਾ ਹੈ ਕਿ ਜਿਹੜੀ ਬੋਡੀ ਆਈ ਹੈ, ਕਿ ਡੈਥ ਵਗੈਰਾ ਕਿੱਦਾਂ ਹੋ ਗਈ ਹੈ?
ਸਰ, ਇਹ ਇੱਦਾਂ ਨਹੀਂ ਹੈ, ਇਹ ਜਿਹੜਾ ਐਗਜੈਕਟ ਕਾਜ਼ ਹੈ ਉਹ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ। ਅਸੀਂ ਇੱਦਾਂ ਕਰਿਆ ਵੀ ਜਿਹੜੀਆਂ ਬੋਡੀਜ਼ ਨੇ ਉਹ ਅਸੀਂ ਐਜ਼ ਪਰ ਪੁਲਿਸ ਰਿਕੁਐਸਟ ਅਸੀਂ ਮੋਰਚਰੀ ਵਿੱਚ ਰੱਖਤੀਆਂ ਨੇ। ਜਦੋਂ ਪੁਲਿਸ ਪੇਪਰ ਲੈ ਕੇ ਆਊਗੀ ਤਾਂ ਅਸੀਂ ਪੋਸਟਮਾਰਟਮ ਕਰਕੇ ਐਗਜੈਕਟ ਕਾਜ਼ ਫਾਈਂਡ ਆਊਟ ਕਰਕੇ ਅਸੀਂ ਤੁਹਾਨੂੰ ਜਾਣੂ ਕਰਵਾ ਦਿੱਤਾ ਜਾਊਗਾ ਸਰ।
ਕੋਈ ਸੱਟ ਵਗੈਰਾ ਦੇ ਨਿਸ਼ਾਨ ਹੈ?
ਕੋਈ ਸੱਟ ਵਗੈਰਾ ਨਹੀਂ?
ਨਹੀਂ ਸਰ, ਇੱਦਾਂ ਹਾਲੇ ਨਹੀਂ ਲੱਗ ਰਿਹਾ ਪਤਾ ਸਰ ਜੀ।
ਸਰ, ਦੋ ਡੈੱਡ ਬੋਡੀਜ਼ ਮਿਲੀਆਂ ਨੇ, ਸਰ ਕੀ ਮੈਟਰ ਹੈਗਾ ਜੀ ਪੂਰਾ?
ਸਵੇਰੇ ਸਾਨੂੰ ਇਤਲਾਹ ਆਈ ਸੀਗੀ ਕਿ ਪਿੰਡ ਫੈਜ਼ਗੜ੍ਹ ਵਿਖੇ ਖੇਤਾਂ 'ਚ ਇੱਕ ਲੜਕੇ ਤੇ ਲੜਕੀ ਦੀ ਬੋਡੀਜ਼ ਪਈ ਹੈ ਤੇ ਜੋ ਮੌਕਾ ਤੇ ਜਾ ਕੇ ਜਾਇਜ਼ਾ ਲਿੱਤਾ ਗਿਆ ਤੇ ਪਤਾ ਕੀਤਾ ਜਿਨ੍ਹਾਂ ਬਾਰੇ ਲੜਕੀ ਦਾ ਨਾਮ ਸੰਜਨਾ ਤੇ ਲੜਕੇ ਦਾ ਵਿਜੇ ਆ, ਜਿਨ੍ਹਾਂ ਦੇ ਘਰਦਿਆਂ ਨਾਲ ਰਾਬਤਾ ਕੀਤਾ ਜਾ ਰਿਹਾ ਹੈ ਤੇ ਡੈੱਡ ਬੋਡੀਜ਼ ਨੂੰ ਮੋਰਚਰੀ ਸਿਵਲ ਹਸਪੀਟਲ ਖੰਨਾ ਵਿਖੇ ਰਖਾਇਆ ਗਿਆ ਜੀ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।